ਦੁਆਬਾ ਕਿਸਾਨ ਕਮੇਟੀ ਪੰਜਾਬ ਦਾ ਜਿਹੜਾ ਪ੍ਰਦਰਸ਼ਨ ਆ, ਟਾਂਡਾ, ਦਸੂਹਾ, ਮੁਕੇਰੀਆਂ, ਪਠਾਨਕੋਟ, ਜਲੰਧਰ ਅਤੇ ਹੁਸ਼ਿਆਰਪੁਰ ਵਿੱਚ ਕਰ ਰਹੀ ਹੈ। ਜਿੱਥੇ ਜਿੱਥੇ ਸਾਡੀ ਜਥੇਬੰਦੀ ਆ, ਉੱਥੇ ਉੱਥੇ ਹਰੇਕ MLA ਸਾਹਿਬ, ਚਾਹੇ ਕੋਈ ਐਮ ਬੀਜੇਪੀ ਦਾ, ਚਾਹੇ ਕੋਈ ਕਾਂਗਰਸ ਦਾ, ਚਾਹੇ ਕੋਈ ਆਮ ਆਦਮੀ ਪਾਰਟੀ ਦਾ, ਹਰੇਕ ਦੇ ਘਰ ਦੇ ਮੂਹਰੇ ਜਾ ਕੇ ਇਹ ਪ੍ਰਦਰਸ਼ਨ ਕਰ ਰਹੀ ਆ। ਉਹਨਾਂ ਨੂੰ ਜਗਾ ਰਹੀ ਆ ਕਿ ਪਿਛਲੇ ਇੱਕ ਹਫ਼ਤੇ ਤੋਂ ਕਿਸਾਨ ਮੰਡੀਆਂ ਦੇ ਵਿੱਚ ਰੁਲ ਰਿਹਾ। ਇਹਦੇ ਵਿੱਚ ਕਿਸਾਨ ਦਾ ਕੋਈ ਕਸੂਰ ਨਹੀਂ। ਇਹ ਜਿਹੜੀਆਂ ਜੋ ਵੀ ਆੜ੍ਹਤੀ ਐਸੋ ਜਾਂ ਸੈਲਰ ਮਾਲਕਾਂ ਦਾ ਅੜਿੱਕਾ ਆ, ਇਹ ਸਰਕਾਰ ਦਾ ਅੜਿੱਕਾ, ਇਹਦੇ ਵਿੱਚ ਅਸੀਂ ਕੁਝ ਨਹੀਂ ਕਰ ਸਕਦੇ। ਅਸੀਂ ਤਾਂ ਆਪਣਾ ਚਾਰ ਮਹੀਨੇ ਤੋਂ ਫਸਲ ਪੱਕੀ ਪੁੱਤਾਂ ਵਾਹ ਪਾਲੀ, ਇਸ ਟਾਈਮ ਸਾਡੀ ਫਸਲ ਬਿਲਕੁਲ ਤਿਆਰ ਬਰ ਤਿਆਰ ਆ, ਮੰਡੀਆਂ ਦੇ ਵਿੱਚ ਪਈ ਆ, ਰੁਲ ਰਹੀ ਆ। ਅਸੀਂ ਸਰਕਾਰ ਨੂੰ ਅੱਜ ਹੁਸ਼ਿਆਰਪੁਰ, ਜਲੰਧਰ, ਪਠਾਨਕੋਟ ਸਾਰੇ ਜ਼ਿਲ੍ਹਿਆਂ ਦੇ ਵਿੱਚ ਸਾਡੀ ਕਮੇਟੀ ਦੁਆਬਾ ਕਿਸਾਨ ਕਮੇਟੀ ਵੱਲੋਂ ਚੇਤਾਵਨੀ ਪੱਤਰ ਦੇ ਰਹੇ ਆ। ਇਸ ਤੋਂ ਅੱਗੇ ਜੋ ਐਸਕੇਐਮ ਦਾ ਫੈਸਲਾ ਹੋਊਗਾ, ਉਸ ਦੇ ਹਿਸਾਬ ਨਾਲ ਅਗਾਂਹ ਰਣਨੀਤੀ ਬਣਾ ਕੇ ਉਹ ਫੈਸਲਾ ਕੀਤਾ ਜਾਊਗਾ।
ਆਪਣੇ ਏਰੀਆ ਦੇ ਜਿੰਨੇ ਵੀ ਦਸੂਹਾ, ਮੁਕੇਰੀਆਂ, ਟਾਂਡਾ ਔਰ HOSHIARPUR MLA ਸਾਹਿਬ ਨੂੰ ਅਸੀਂ ਚੇਤਾਵਨੀ ਪੱਤਰ ਦੇਣ ਆਏ ਆ। ਇੱਕ ਹਫ਼ਤੇ ਤੋਂ ਪਿਛਲੇ ਤੋਂ ਕਿਸਾਨ ਮੰਡੀਆਂ ਦੇ ਵਿੱਚ ਰੁਲ ਰਿਹਾ, ਆੜ੍ਹਤੀ ਵੀਰ ਸਾਡੇ ਤੁਲਾਈ ਨਹੀਂ ਕਰ ਰਹੇ, ਆੜ੍ਹਤੀ ਵੀਰਾਂ ਦਾ ਝੋਨਾ ਜਿਹੜਾ ਉਹ ਅੱਗੇ ਨਹੀਂ ਸੈਲਰਾਂ ਵਾਲੇ ਨਹੀਂ ਚੱਕ ਰਹੇ। ਸੈਲਰਾਂ ਵਾਲਿਆਂ ਦਾ ਜਿਹੜਾ ਝੋਨਾ ਪਹਿਲਾਂ ਹੀ ਜਿਹੜਾ ਚੌਲ ਆ ਉਹ ਬਹੁਤ ਜ਼ਿਆਦਾ ਗੋਦਾਮਾਂ ਦੇ ਵਿੱਚ ਪਿਆ ਆ, ਉਹਨਾਂ ਦੇ ਕੋਲ ਜਗ੍ਹਾ ਕੋਈ ਨਹੀਂ। ਪਰ ਮੈਂ ਇਹ ਗਵਰਨਮੈਂਟ ਨੂੰ ਕਹਿਣਾ ਚਾਹੂੰਗਾ ਕਿ ਅੱਜ ਫਸਲ ਪੱਕ ਕੇ ਤਿਆਰ ਹੋ ਗਈ, ਕਿਸਾਨ ਮੰਡੀਆਂ ਦੇ ਵਿੱਚ ਰੋ- ਰੁਲ ਰਿਹਾ, ਆੜ੍ਹਤੀ ਵੀਰ ਖੱਜਲ ਹੋ ਰਹੇ ਆ, ਸੈਲਰਾਂ ਵਾਲੇ ਵੀਰ ਖੱਜਲ ਹੋ ਰਹੇ ਆ ਔਰ ਮਜ਼ਦੂਰ ਵੀਰ ਸਾਡੇ ਖੱਜਲ ਹੋ ਰਹੇ ਆ। ਕਾਰਨ ਕਿ ਚਾਰ ਮਹੀਨੇ ਹੋ ਗਏ ਫਸਲ ਇੰਤਜ਼ਾਮ ਨਹੀਂ ਹੋਇਆ। ਜਦ ਸਾਡੀ ਫਸਲ ਪੱਕ ਕੇ ਤਿਆਰ ਤੁਹਾਡੀਆਂ ਵੀ ਹੋਈ ਜਾਂਦੀਆਂ ਜੀ। ਨਹੀਂ, ਆਪਣੇ MLA ਸਾਹਿਬਾਨ ਜਿਹੜੇ ਚੁਣੇ ਹੋਏ ਆ, ਅਸੀਂ ਉਹਨਾਂ ਦੇ ਘਰਾਂ ਤੱਕ ਪਹੁੰਚੀਏ ਤਾਂ ਕਿ ਸਾਡੀ ਗਵਰਨਮੈਂਟ ਨੂੰ ਪਤਾ ਲੱਗ ਸਕੇ ਕਿ ਵੀ ਲੋਕਾਂ ਦੇ ਵਿੱਚ ਕਿੰਨਾ ਰੋਹ ਆ। ਅੱਜ ਸਾਡੇ ਕੋਲ ਕੱਲੀ ਕੱਲੀ ਜਿਹੜੀ ਲਿਸਟ ਹੈਗੀ ਆ ਉਹ ਪਈਓ ਆ ਵੀ ਆੜ੍ਹਤੀਆਂ ਆੜ੍ਹਤੀਆਂ ਦੇ ਕੋਲ, ਮ- ਆਪਣੇ ਸੈਲਰਾਂ ਵਾਲਿਆਂ ਦੇ ਕੋਲ ਕਿੰਨਾ ਝੋਨਾ ਪਿਆ। ਆੜ੍ਹਤੀਏ ਵੀਰ ਸਾਡੇ ਭਰ ਨਹੀਂ ਰਹੇ, ਇਸ ਕਰਕੇ ਮੂਹਰੇ ਉਹਨਾਂ ਦੀ ਚੁਕਾਈ ਨਹੀਂ ਹੋ ਰਹੀ ਤੇ ਕਿਸਾਨ ਇਹਦੇ ਗੱਭੇ ਪੀਸਿਆ ਜਾ ਰਿਹਾ। ਅੱਜ ਅਸੀਂ ਸਰਕਾਰ ਨੂੰ ਇਹ ਗੱਲ ਦੱਸਣ ਆਏ ਆ ਤੇ ਜੇ ਤੇ ਤੁਸੀਂ ਇੱਕ ਅੱਧੇ ਦਿਨ ਦੇ ਵਿੱਚ ਮਸਲਾ ਸਾਡਾ ਹੱਲ ਕਰ ਦਿੰਦੇ ਹੋ ਤੇ ਬਹੁਤ ਵਧੀਆ, ਨਹੀਂ ਤੇ ਅਸੀਂ ਵੱਡੇ ਤੌਰ ਤੇ ਜਿਹੜਾ ਪੱਕਾ ਪ੍ਰਦਰਸ਼ਨ ਜਾਂ ਪੱਕਾ ਜਾਮ ਲਾ ਕੇ ਅਸੀਂ ਬੈਠਾਂਗੇ।